ਇਸ ਜਗ੍ਹਾ ਤੇ ਸਰਹਾਲੀ ਵਾਲੇ ਸੰਤਾਂ ਨੇ ਬੰਨ ਬੰਨਿਆ। ਸਰਕਾਰ ਵੱਲੋਂ ਬੰਨਿਆ ਗਿਆ ਇਹ ਬੰਨ ਜਾਂ ਕਿਵੇਂ ਆ ਜਿਹੜੀ ਤੁਸੀਂ ਮਿਹਨਤੀ ਕਰ ਰਹੇ ਹੋ ਜੀ?
ਇਹ ਕੰਮ ਸਰਕਾਰ ਵੱਲੋਂ ਪਲੱਸ
ਮੌਜੂਦਾ ਮੁਖੀ ਬਾਬਾ ਸੁੱਖਾ ਸਿੰਘ ਜੀ, ਬਾਬਾ ਹਾਕਮ ਸਿੰਘ ਜੀ, ਉਹਨਾਂ ਵੱਲੋਂ ਇੱਥੇ ਬੰਨ ਦੀ ਸੇਵਾ ਪਿਛਲੇ 15 ਦਿਨਾਂ ਤੋਂ ਚਾਲੂ ਹੈ।
ਉਹਨਾਂ ਵੱਲੋਂ
ਤਾਰ ਹੈ, ਖਾਲੀ ਕੱਟੇ ਆ, ਮਿੱਟੀ ਦੀ ਮੇਜਰ ਕੁਆਂਟੀਟੀ ਹੈ, ਉਹ ਠੇਕੇਦਾਰ ਨੇ ਸਾਨੂੰ ਪ੍ਰੋਵਾਈਡ।
ਆਹ ਹੁਣ ਇਹਦੀ ਮਿਣਤੀ ਹੋਈ ਹੈ, ਇਹਦਾ ਪੂਰਾ ਕ੍ਰੈਡਿਟ ਸਰਕਾਰ ਲੈ ਕੇ ਜਾਵੇ, ਇਹ ਚੰਗੀ ਗੱਲ ਆ?
ਵੇਖੋ, ਕ੍ਰੈਡਿਟ ਸਰਕਾਰ ਲਵੇ ਜਾਂ ਨਾ, ਇਹ ਕ੍ਰੈਡਿਟ ਤੇ ਸੰਗਤ ਦਾ ਵਾ, ਸੰਗਤ ਨੂੰ ਪਤਾ ਹੈ ਕਿਹਨੇ ਕੀਤਾ। ਮੌਕੇ ਤੇ ਸੰਗਤ ਹਾਜ਼ਰ ਸੀ, ਦੋਵਾਂ ਪਿੰਡਾਂ ਦੀ ਸੰਗਤ ਆ, ਬਾਕੀ ਬਾਹਰ ਤੋਂ ਜਿੰਨੇ ਵੀ ਭੈਣ ਭਰਾ ਇਹਨਾਂ ਦੀ ਮਦਦ ਕਰਨ ਆਉਂਦੇ ਸੀ, ਸਾਰੇ ਇੱਥੇ ਵੇਖਦੇ ਸੀ।
ਤਾਂ ਸਰਕਾਰ ਦਾ ਕ੍ਰੈਡਿਟ ਇਹਨਾਂ ਬੋਰਡਾਂ 'ਚ ਕਿਉਂ ਨਹੀਂ ਦਿੰਦਾ?
ਉਸ ਬਾਰੇ ਤੁਹਾਨੂੰ ਬਾਬਾ ਜੀ ਦੱਸ ਸਕਦੇ ਜਿਨ੍ਹਾਂ ਨੇ ਬੋਰਡ ਲਗਵਾਏ ਆ। ਬੋਰਡ ਪ੍ਰਸ਼ਾਸਨ ਨੇ ਨਹੀਂ ਲਵਾਏ।
ਆਹ ਬੰਨ ਕਿਹਨੇ ਬੰਨਿਆ ਜੀ?
ਇਹ ਜੀ ਬਾਬਿਆਂ ਨੇ ਸੇਵਾ।
ਸਰਕਾਰ ਦਾ ਕੋਈ ਬੰਦਾ ਇੱਥੇ ਦਿਖਿਆ ਉਦਣ ਦਾ?
ਨਹੀਂ ਜੀ, ਮੈਨੂੰ ਕੋਈ ਨਹੀਂ। ਨਹੀਂ, ਕੋਈ ਨਹੀਂ।
ਜਿਹੜੇ ਇਸ ਗੱਡੀ ਦੇ ਵਿੱਚ ਬੈਠ ਕੇ ਮੁਲਾਜ਼ਮ ਗਏ ਨੇ, ਉਹ ਇਸ ਬੰਨ ਦੀ ਮਿਣਤੀ ਕਰ ਰਹੇ ਸੀਗੇ।
ਇਹਦੇ ਵਿੱਚ ਸਰਕਾਰ ਦਾ ਕੋਈ ਰੋਲ ਨਹੀਂ। ਬਿੱਲ ਬਣਾਉਣ ਵਾਸਤੇ ਸਭ ਕੁਝ ਇਹ ਸਰਕਾਰ ਉਪਰਾਲਾ ਕਰ ਰਹੀ ਹੈ ਕਿ ਚੋਰੀ ਛਿਪੇ ਜੋ ਵੀ ਇਹਦੀ ਮਿਹਨਤੀ ਕਰਕੇ ਆਪਣੇ ਖਾਤੇ 'ਚ ਪਾ ਲਈਏ।
ਜਿਸ ਜਗ੍ਹਾ ਤੇ ਅਸੀਂ ਖੜੇ ਹਾਂ, ਘੋਨੇ ਕੇ ਪਿੰਡ ਦੇ ਵਿੱਚ ਅਸੀਂ ਖੜੇ ਹਾਂ, ਘੋਨੇ ਕੇ ਤੇ ਮਾਛੀ ਕਾ ਪਿੰਡ ਹੈ ਇੱਧਰ। ਇਸ ਜਗ੍ਹਾ ਤੇ ਸਰਹਾਲੀ ਵਾਲੇ ਸੰਤਾਂ ਨੇ ਬੰਨ ਬੰਨਿਆ। ਜਿਹੜਾ ਬੰਨ ਬੰਨਿਆ ਤੁਸੀਂ, ਬੰਨ ਤੇ ਮਿੱਟੀ ਲਾਈ ਹੈ, ਕਿਹਨੇ ਪਾਈ ਆ?
ਇਹ ਗੁਰਦੁਆਰੇ ਨੇ ਲਾਈ ਜੇ, ਤਰਨ ਤਾਰਨ ਤੋਂ ਆਏ ਸੇਵਾਦਾਰ, ਉਹਨਾਂ ਨੇ ਨਾਲ ਕਰਕੇ ਗਏ ਆ ਵੀ ਸੇਵਾ ਕਰਕੇ ਗਏ ਆ। ਆਹ ਦੋਵੇਂ ਬੰਨੇ।
ਉਹਨਾਂ ਨੇ ਪਾਈ ਆ?
ਹਾਂਜੀ, ਉਹਨਾਂ ਨੇ ਪਾਈ ਆ, ਦੋਵਾਂ ਬੰਨੇ ਪਾਈ ਆ।
ਅੱਛਾ, ਤੁਹਾਡੇ ਸਾਹਮਣੇ ਤੁਸੀਂ ਹੁਣੀ ਗਏ ਹੋ ਇੱਧਰ ਨੂੰ ਲੰਘ ਕੇ?
ਹਾਂਜੀ।
ਜਿਹੜੀ ਆ ਗੱਡੀ ਖੜੀ ਆ ਸਾਹਮਣੇ, ਇਹ ਪ੍ਰਸ਼ਾਸਨ ਦੀ ਗੱਡੀ ਆ, ਪ੍ਰਸ਼ਾਸਨਿਕ ਅਧਿਕਾਰੀ ਨੇ ਇਹਦੀ ਇਹ ਮਿਣਤੀ ਕਰ ਰਹੇ ਨੇ ਬੰਨ ਦੀ।
ਹਾਂਜੀ।
ਇਹਦਾ ਮਤਲਬ ਇਹ ਕ੍ਰੈਡਿਟ ਲੈਣ ਦੀ ਗੱਲ ਹੋ ਰਹੀ ਹੈ ਕਿ ਵੀ ਹਾਂ ਸਰਕਾਰ ਵੱਲੋਂ ਮੰਨਿਆ ਜਾ ਰਿਹਾ ਹੈ?
ਇੰਨਾ ਨਹੀਂ ਜੇ ਪਤਾ ਵੀ, ਪਰ ਉਹ ਜਿਹੜਾ ਵੱਡਾ ਬੰਨ ਟੁੱਟਾ ਏ, ਉਹ ਗੁਰੂ ਕੇ ਬਾਗ ਵਾਲੇ ਡੇ ਬੰਨਣ।
ਅੱਛਾ, ਠੀਕ ਹੈ। ਆਇਓ ਆਪਾਂ ਜਿਹੜੇ ਅਧਿਕਾਰੀ ਸਾਡੇ ਆਉਂਦਿਆਂ ਨੂੰ ਇੱਥੇ ਪੁਲ ਦੀ ਮਿਣਤੀ ਕਰਦੇ ਸੀ, ਆਪਾਂ ਉਹਨਾਂ ਨਾਲ ਵੀ ਗੱਲ ਕਰ ਲੈਂਦੇ ਹਾਂ। ਬਾਈ ਜੀ, ਜਿਹੜੀ ਆਹ ਮਿਣਤੀ ਕਰ ਰਹੇ ਸੀ ਤੁਸੀਂ ਪੁਲ ਦੀ, ਇਹ ਪਿੰਡ ਵਾਲੇ ਕਹਿੰਦੇ ਤੇ ਅਸੀਂ ਵੀ ਦੇਖਿਆ, ਸਰਹਾਲੀ ਵਾਲੇ ਸੰਤਾਂ ਨੇ ਬੰਨਿਆ। ਇਹ ਜਿਹੜੀ ਪੁਲ ਦੀ ਮਿਣਤੀ ਕਰ ਰਹੇ ਸੀ ਤੁਸੀਂ ਜੀ, ਇਹ ਸਰਕਾਰ ਵੱਲੋਂ ਬੰਨਿਆ ਗਿਆ ਇਹ ਬੰਨ ਜਾਂ ਕਿਵੇਂ ਆ ਜਿਹੜੀ ਤੁਸੀਂ ਮਿਣਤੀ ਕਰ ਰਹੇ ਹੋ ਇਹਦੀ?
ਜਿਹੜੀ ਆਪਾਂ ਮਿਹਨਤੀ ਕਰ ਰਹੇ ਹਾਂ, ਇਹ ਕੰਮ ਸਰਕਾਰ ਵੱਲੋਂ ਪਲੱਸ ਬਾਬਾ ਜੀ ਦੀ ਸੰਗਤ ਵੱਲੋਂ ਵੀ ਹੋਇਆ ਵਾ।
ਹਾਂ,
ਬਾਬਾ ਜੀ ਦੀ ਸੰਗਤ ਨੇ ਸਾਨੂੰ ਲੇਬਰ ਪ੍ਰੋਵਾਈਡ ਕੀਤੀ ਹੈ, ਜਿਹਦੇ ਵਿੱਚ ਉਹਨਾਂ ਨੇ ਕੁਝ ਟਰਾਲੀਆਂ ਵੀ ਪ੍ਰੋਵਾਈਡ ਕੀਤੀਆਂ ਵਾ। ਉਹ ਜਿੰਨੀਆਂ ਟਰਾਲੀਆਂ ਉਹਨਾਂ ਨੇ ਸਾਨੂੰ ਪ੍ਰੋਵਾਈਡ ਕੀਤੀਆਂ, ਉਹਦੀ ਅਸੀਂ ਬਾਬਾ ਜੀ ਕੋਲੋਂ ਇਨੀਸ਼ੀਅਲ ਲੈ ਲਏ ਹੋਏ ਆ, ਜਿੰਨੀਆਂ ਟਰਾਲੀਆਂ ਸੰਗਤ ਨੇ ਭੇਜੀਆਂ। ਬਾਕੀ ਜਿੰਨੇ ਰੈਸਟ ਆਫ the material ਜੋ ਵੀ ਹੈ, ਚਾਹੇ ਤਾਰ ਹੈ, ਖਾਲੀ ਕੱਟੇ ਆ, ਮਿੱਟੀ ਦੀ ਮੇਜਰ ਕੁਆਂਟੀਟੀ ਹੈ, ਉਹ ਠੇਕੇਦਾਰ ਨੇ ਸਾਨੂੰ ਪ੍ਰੋਵਾਈਡ।
ਆਹ ਜਿਹੜਾ ਬੋਰਡ ਇੱਥੇ ਸਾਹਮਣੇ ਨਜ਼ਰ ਆਉਂਦਾ baba sukha singh ji sarhali ਵਾਲੇ, ਇਦਾਂ ਦਾ ਬੋਰਡ ਉਧਰ ਵੀ ਨਜ਼ਰ ਆਉਂਦਾ, ਇੱਧਰ ਵੀ ਨਜ਼ਰ ਆਉਂਦਾ, ਇੱਥੋਂ ਅੱਧਾ ਕਿਲੋਮੀਟਰ ਕਿਲੋਮੀਟਰ ਪਿੱਛੇ ਵੀ ਬੋਰਡ ਨਜ਼ਰ ਆਉਂਦੇ ਆ ਵੀ ਕਾਰ ਸੇਵਾ ਵਾਲੇ ਸੰਤ baba sukha singh ji sarhali ਵਾਲੇ ਬੰਨਾਂ ਦੀ ਸੇਵਾ ਕਰ ਰਹੇ ਆ। ਇੱਧਰ ਵੀ ਇੱਕ ਬਾਬਾ ਜੀ ਬੰਨ ਦੀ ਸੇਵਾ ਕਰ ਰਹੇ ਆ ਪਿੱਛੇ, ਠੀਕ ਹੈ ਜੀ। ਤੇ ਫਿਰ ਲੋਕ ਵੀ ਕਹਿੰਦੇ ਆ ਵੀ ਬੰਨ ਉਹਨਾਂ ਨੇ ਬੰਨਿਆ, ਤੇ ਜੇ ਸਰਕਾਰ ਦਾ ਸਾਂਝਾ ਤੇ ਬਾਬਾ ਜੀ ਦਾ ਸਾਂਝਾ ਆਪਰੇਸ਼ਨ ਸੀ ਇਹ ਬੰਨ ਬੰਨਣ ਦਾ, ਤਾਂ ਸਰਕਾਰ ਦਾ ਕ੍ਰੈਡਿਟ ਇਹਨਾਂ ਬੋਰਡਾਂ 'ਚ ਕਿਉਂ ਨਹੀਂ ਦਿੰਦਾ?
ਉਸ ਬਾਰੇ ਤੁਹਾਨੂੰ ਬਾਬਾ ਜੀ ਦੱਸ ਸਕਦੇ ਜਿਨ੍ਹਾਂ ਨੇ ਬੋਰਡ ਲਗਵਾਏ ਹੈ। ਬੋਰਡ ਪ੍ਰਸ਼ਾਸਨ ਨੇ ਨਹੀਂ ਲਵਾਏ, ਬੋਰਡ ਸਰਕਾਰ ਨੇ ਨਹੀਂ ਲਵਾਏ, ਬੋਰਡ ਬਾਬਾ ਜੀ ਨੇ ਜਾਂ ਸੰਗਤ ਨੇ ਲਵਾਏ ਹੈ। ਇਸ ਬਾਰੇ ਸਪਸ਼ਟੀਕਰਨ ਉਹੀ ਦੇ ਸਕਦੇ ਹੈ। ਸਾਡਾ ਸਪਸ਼ਟੀਕਰਨ ਇਹੋ ਹੈ, ਮਤਲਬ ਕਿ ਕੁਝ ਜੋ ਸਰਕਾਰ ਨੇ ਕੰਮ ਕਰਵਾਇਆ ਤੇ ਬਾਬਾ ਜੀ ਨੇ ਸਾਨੂੰ ਲੇਬਰ ਜਾਂ ਸੰਗਤ ਨੇ ਜਿਹੜੀ ਆ ਕੇ ਸੇਵਾ ਕੀਤੀ ਹੈ, ਉਹਦੇ ਵਿੱਚ ਕੁਝ ਟਰਾਲੀਆਂ ਜਿਹੜੀਆਂ ਸੰਗਤ ਵੱਲੋਂ ਆਈਆਂ ਜਾਂ ਸੇਵਾ ਦੀਆਂ ਆਈਆਂ, ਉਹਦੀ ਅਸੀਂ ਬਾਬਾ ਜੀ ਨੂੰ ਬਰੀਫ ਵੈਰੀਫਾਈ ਕਰਵਾ ਕੇ ਉਹਨਾਂ ਕੋਲੋਂ ਸਾਈਨ ਨਾਲ ਲਏ ਆ ਕਿ ਬਾਬਾ ਜੀ, ਸੰਗਤ ਦੀਆਂ ਇੰਨੀਆਂ ਟਰਾਲੀਆਂ ਆਈਆਂ, ਤੁਹਾਡੇ ਸਾਹਮਣੇ ਆਈਆਂ। ਉਹਨਾਂ ਦੀ ਸੰਗਤ ਨੇ ਵੀ ਗਿਣਤੀ ਕੀਤੀ ਹੈ ਤੇ ਸਰਕਾਰ ਦੇ ਮੁਲਾਜ਼ਮਾਂ ਨੇ ਵੀ ਗਿਣਤੀ ਕੀਤੀ ਹੈ। ਉਹਦੇ ਅਸੀਂ ਉਹਨਾਂ ਕੋਲੋਂ ਰਸੀਦ ਲੈ ਲਈ।
ਸਰਕਾਰ ਤੇ ਬਾਬਾ ਜੀ ਦਾ ਦੋਨਾਂ ਦਾ ਸਾਂਝੇ ਉਦਮਾਂ ਦੇ ਨਾਲ ਇਹਦੇ ਤੇ ਬੰਨ ਤੇ ਮਿੱਟੀ ਲੱਗੀ।
ਜੀ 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 ਜੀ।
ਅੱਛਾ, ਤੇ ਹੁਣ ਜਿਵੇਂ ਪਿੰਡ ਵਾਲੇ ਨੇ
ਬਾਕੀ ਮੇਜਰ ਕੰਪੋਨੈਂਟ ਜਿਹੜਾ ਹੈਗਾ ਵਾ, ਉਹ ਸਰਕਾਰ ਨੇ ਪ੍ਰੋਵਾਈਡ ਕੀਤਾ ਮਟੀਰੀਅਲ ਦਾ, ਸੰਗਤ ਦਾ।
ਕੀ ਮਟੀਰੀਅਲ ਸਰਕਾਰ ਨੇ ਪ੍ਰੋਵਾਈਡ ਕੀਤਾ? ਤੁਸੀਂ ਮੁਲਾਜ਼ਮ ਹੋ।
ਸਰਕਾਰ ਨੇ ਜਿਹੜਾ ਮਟੀਰੀਅਲ ਪ੍ਰੋਵਾਈਡ ਕੀਤਾ, ਉਹ 'ਚ ਮਿੱਟੀ ਆ, ਖਾਲੀ ਬੋਰੀਆਂ ਵਾ ਤੇ ਤਾਰ ਹੈ ਜਿਹਦੇ ਕਰੇਟ ਬਣੇ ਆ।
ਮਿੱਟੀ ਕਿੱਥੋਂ ਆਈ ਹੈ? ਸਰਕਾਰ ਜਿਹੜੀ ਲੈ ਕੇ ਆਈ ਹੈਗੀ ਮਿੱਟੀ?
ਮਿੱਟੀ ਅਲੱਗ-ਅਲੱਗ ਦੋ ਤਿੰਨ ਜਗ੍ਹਾ ਤੋਂ ਆਈ ਹੈ।
ਕਿਹੜੀ ਜਗ੍ਹਾ ਤੋਂ?
ਕੁਛ ਆਪਣਾ ਖਿਆਲੇ ਤੋਂ ਵੀ ਆਈ ਹੈ, ਤਰਪਾਲੇ ਤੋਂ ਵੀ ਆਈ ਹੈ। ਬਾਕੀ ਕਿਉਂਕਿ 10-12 ਕਿਲੋਮੀਟਰ ਜਦੋਂ ਹੜ੍ਹ ਆਇਆ, ਉਦੋਂ ਪਾਣੀ ਹੀ ਪਾਣੀ ਭਰਿਆ ਹੋਇਆ ਸੀ, ਉਸ ਕਾਰਨ ਮਿੱਟੀ ਕਿਤੇ ਪ੍ਰੋਵਾਈਡ ਮਤਲਬ ਅਵੇਲੇਬਲ ਨਹੀਂ ਸੀ। ਇਸ ਲਈ ਜਿਹੜੀ ਮਿੱਟੀ ਆਈ ਹੈ, ਮਿੱਟੀ ਕੋਈ ਤਰਪਾਲੇ ਏਰੀਏ 'ਚੋਂ ਆਈ ਹੈ, ਹਰਦੋਵਾਲ ਦੇ ਨੇੜਿਓਂ, ਕੁਛ ਉਧਰੋਂ ਆਈ ਹੈ ਖਿਆਲੇ ਵੱਲੋਂ। ਜਦੋਂ ਐਮਰਜੈਂਸੀ ਸੀ, ਜਦੋਂ ਕਿਤੇ ਮਿੱਟੀ ਨਹੀਂ ਸੀ ਮਿਲ ਰਹੀ, ਉਦੋਂ ਖਿਆਲੇ ਤੋਂ ਪਹਿਲੇ ਆਈ ਹੈ, ਉਸ ਤੋਂ ਬਾਅਦ ਤਰਪਾਲੇ ਤੋਂ ਆਈ।
ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ?
ਅਸੀਂ ਅੰਮ੍ਰਿਤਸਰ ਤੋਂ ਆਏ ਹਾਂ, ਡਿਪਾਰਟਮੈਂਟ ਵੱਲੋਂ ਆਏ ਹਾਂ।
ਕਿਹੜਾ ਡਿਪਾਰਟਮੈਂਟ ਆ ਤੁਹਾਡਾ?
ਸਾਡਾ ਇਰੀਗੇਸ਼ਨ ਡਿਪਾਰਟਮੈਂਟ, ਅੰਮ੍ਰਿਤਸਰ ਡਰੇਨੇਜ।
ਠੀਕ ਹੈ, ਯਾਨੀ ਕਿ ਤੁਸੀਂ ਕਹਿੰਦੇ ਹੋ ਵੀ ਸਰਕਾਰ ਤੇ ਬਾਬਾ ਜੀ ਨੇ ਸਾਂਝੇ ਉਦਮਾਂ ਦੇ ਨਾਲ ਬੰਨ ਬੰਨਿਆ।
ਹਾਂਜੀ।
ਦੇਖੋ ਦਰਸ਼ਕੋ, ਇੱਥੇ ਖੜ ਕੇ ਬਾਬਾ ਜੀ ਵੱਲੋਂ ਜਾਂ ਹੋਰਾਂ ਵੱਲੋਂ ਵੀਡੀਓ ਪੈਂਦੀਆਂ ਰਹੀਆਂ ਨੇ ਵੀ ਅਸੀਂ ਬੰਨ ਬੰਨ ਰਹੇ ਹਾਂ, ਸੰਗਤਾਂ ਬੰਨ ਬੰਨ ਰਹੀਆਂ ਨੇ। ਆਪਾਂ ਬਾਬਾ ਜੀ, ਬਾਬਾ ਸੁੱਖਾ ਸਿੰਘ ਜੀ ਸਰਹਾਲੀ ਵਾਲਿਆਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਉਹਨਾਂ ਨੇ ਬੰਨ ਪੂਰਿਆ ਇਹ ਜਾਂ ਸਰਕਾਰ ਨੇ ਪੂਰਿਆ ਗਾ। ਸਰਕਾਰ ਇਹਦਾ ਕ੍ਰੈਡਿਟ ਲੈ ਰਹੀ ਆ, ਸਰਕਾਰ ਵੱਲੋਂ ਹੁਣ ਸਰਕਾਰੀ ਅਧਿਕਾਰੀਆਂ ਵੱਲੋਂ ਇਹਦੀ ਮਿਣਤੀ ਹੋਣੀ ਸ਼ੁਰੂ ਹੋ ਗਈ ਆ। ਕੀ ਆ ਪੂਰਾ ਮਾਜਰਾ ਕਿ ਸਰਕਾਰ ਜਿਹੜੀਆਂ ਸਮਾਜ ਸੇਵੀ ਸੰਸਥਾ ਜਾਂ ਧਾਰਮਿਕ ਲੋਕਾਂ ਵੱਲੋਂ ਜੋ ਬੰਨ ਬੰਨੇ ਜਾਂਦੇ ਆ, ਕਿ ਉਹਨਾਂ ਦਾ ਕ੍ਰੈਡਿਟ ਲੈ ਕੇ ਸਿਰਫ ਸਰਕਾਰੀ ਅਧਿਕਾਰੀ ਪੈਸੇ ਹੀ ਹੜੱਪਦੇ ਆ? ਕੀ ਆ ਸਾਰੀ ਗੱਲਬਾਤ ਤੁਹਾਡੇ ਸਾਹਮਣੇ, ਸਾਰੀ ਗੱਲ ਤੇ ਚਾਨਣਾ ਪਾਵਾਂਗੇ। ਬਾਈ ਜੀ, ਆਹੀ ਪਿੰਡ ਆ ਤੁਹਾਡਾ? ਇਹੀ ਆ ਜੀ। ਆਹ ਬੰਨ ਕਿਹਨੇ ਬੰਨਿਆ ਜੀ?
ਇਹ ਜੀ ਬਾਬਿਆਂ ਨੇ, ਸੇਵਾਦਾਰਾਂ ਨੇ।
ਕਿਹੜੇ ਬਾਬਿਆਂ ਨੇ ਜੀ?
ਮੈਨੂੰ ਨਾਂ ਦਾ ਨਹੀਂ ਪਤਾ, ਪਰ ਇੱਥੇ ਸੇਵਾਦਾਰਾਂ ਨੇ ਬੱਧਾ ਜੀ ਸਾਰਿਆਂ ਨੇ। ਹਾਂਜੀ ਹਾਂਜੀ।
ਸੇਵਾਦਾਰਾਂ ਨੇ ਬੰਨਿਆ। ਜਿਹੜੇ ਆ ਬਾਬਿਆਂ ਦੀ ਫੋਟੋ ਲੱਗੀ ਹੈ, ਇਹਨਾਂ ਨੇ ਬੰਨਿਆ?
ਨਹੀਂ, ਮੈਨੂੰ ਬਾਬੇ ਦਾ ਮੈਂ ਪੜਿਆ ਨਹੀਂ, ਮੈਂ ਚਿੱਟਾ ਅਨਪੜ੍ਹ ਜੇ।
ਅੱਛਾ।
ਹਾਂਜੀ ਜੀ, ਇਹਨਾਂ ਹੀ ਪਤਾ।
ਯਾਨੀ ਕਿ ਬਾਬਿਆਂ ਨੇ ਬੰਨਿਆ ਇਹਨਾਂ ਨੇ।
ਬਾਬਿਆਂ ਨੇ ਬੰਨਿਆ ਜੀ।
ਸਰਕਾਰ ਦਾ ਕੋਈ ਬੰਦਾ ਇੱਥੇ ਦਿਖਿਆ ਉਦਣ ਦਾ?
ਨਹੀਂ ਜੀ, ਮੈਨੂੰ ਕੋਈ ਨਹੀਂ। ਨਹੀਂ, ਕੋਈ ਨਹੀਂ ਮਿਲਿਆ।
ਹੈਂ?
ਨਹੀਂ ਮਿਲਿਆ।
ਕੋਈ ਨਹੀਂ ਮਿਲਿਆ।
ਸਰਕਾਰ ਦਾ ਤੇ ਕਿਸੇ ਪਿੰਡ ਵਿੱਚ ਵੀ ਨਹੀਂ ਗਿਆ ਉਹ। ਸਰਕਾਰ ਤੇ ਹੁਣ ਨਿੱਲ ਹੀ ਹੋ ਗਈ ਆ, ਬਿਲਕੁਲ ਕੋਰੀ ਆ, ਕੋਰੀ ਆ। ਸਰਕਾਰ ਨੇ ਦਿੱਤਾ ਹੀ ਕੱਖ ਨਹੀਂ ਆ ਕਿਸਾਨਾਂ ਨੂੰ, ਨਾ ਬੰਨ ਤੇ ਕੋਈ ਆਈ ਆ ਫੇਰਾ ਮਾਰਨ, ਨਾ ਕੁਛ, ਕੋਈ ਗੱਲ ਨਾ ਕੋਈ ਬਾਤ। ਇਹ ਪਿੰਡ ਪਿੰਡ ਵਿੱਚ ਜਾ ਕੇ ਇਹਨੇ ਵੇਖਿਆ ਹੀ ਕੱਖ ਨਹੀਂ ਹੋਣਾ। ਇਹ ਵੋਟਾਂ ਦੇ ਹੱਕ 'ਚ ਵਿੱਚ ਹੈ ਹੀ ਨਹੀਂ ਹੋਣਾ। ਇਹ ਵੋਟਾਂ ਦੇ ਹੱਕ 'ਚ ਹੋਏਗੀ ਤੇ ਛਿੱਤਰ ਖਾਏਗੀ ਪਬਲਿਕ ਕੋਲ। ਹੁਣ ਜੁੱਤੀਆਂ ਨੇ ਪਬਲਿਕ ਕੋਲ, ਕੱਖ ਨਹੀਂ ਹੈਗਾ ਹੋਰ।
ਬਿਲਕੁਲ ਬਿਲਕੁਲ
ਹਾਂਜੀ।
ਸਾਡੇ ਆਉਂਦਿਆਂ ਜਿਹੜੇ ਇਸ ਗੱਡੀ ਦੇ ਵਿੱਚ ਬੈਠ ਕੇ ਮੁਲਾਜ਼ਮ ਗਏ ਨੇ, ਉਹ ਇਸ ਬੰਨ ਦੀ ਮਿਣਤੀ ਕਰ ਰਹੇ ਸੀਗੇ। ਸਾਡੇ ਜਦੋਂ ਕੈਮਰੇ ਕੱਢਦਿਆਂ ਹੀ, ਕੈਮਰੇ ਬਾਹਰ ਕੱਢਦਿਆਂ ਹੀ ਬੰਨ ਦੀ ਮਿਣਤੀ ਇੱਕੋ ਦਮ ਬੰਦ ਹੋਈ, ਗੱਡੀਆਂ 'ਚ ਬੈਠੇ ਤੇ ਹੁਣ ਜਾਣ ਦੀ ਤਿਆਰੀ ਹੈ, ਇੱਥੋਂ ਤਿੱਤਰ ਹੋਣ ਦੀ ਤਿਆਰੀ ਆ। baba sukha singh ji sarhali ਵਾਲਿਆਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ ਕਿ ਇਹ ਬੰਨ ਕਿਹਨੇ ਪੂਰਿਆ, ਇਹ ਕਿਹੜਾ ਪਿੰਡ ਆ, ਐਗਜ਼ੈਕਟ ਜਗ੍ਹਾ ਕੀ ਆ ਇਹ ਜਿਹੜਾ ਕੋਨੇ ਵਾਲਾ?
ਇਹ ਬਾਬਾ ਜੀ ਵਾਲਾ ਬੰਨਿਆ, ਬਾਬਾ ਜੀ ਵਾਲਾ, ਇਹ ਘੋਨੇ ਵਾਲਾ ਮਾਛੀ ਵਾਲਾ ਆ, ਘੋਨੇ ਵਾਲਾ ਮਾਛੀ ਵਾਲਾ ਬੰਨ ਹੈ ਇਹ।
ਹਾਂ
ਇਹ ਪਿੰਡ ਘੋਨੇ ਵਾਲਾ ਮਾਛੀ ਵਾਲਾ, ਇਹ ਤੋਂ ਲਾਗੇ ਦੇ ਪਿੰਡ ਹੈਗੇ ਨੇ ਧਰਮਾਬਾਦ, ਸਿੰਘਪੁਰਾ, ਸ਼ਾਹਪੁਰਾ।
ਬਾਈ ਜੀ ਰੁਕੋ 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 ਰੁਕੋ, ਆਹੀ ਪਿੰਡ ਆ ਜੀ ਤੁਹਾਡਾ?
ਨਹੀਂ ਨਹੀਂ ਵੀਰ ਜੀ, ਸਾਡਾ ਅਗਲਾ ਪਿੰਡ ਆ।
ਅਗਲਾ ਪਿੰਡ ਆ ਤੁਹਾਡਾ?
ਹਾਂਜੀ ਹਾਂਜੀ।
ਦੇਖੋ ਇੱਥੇ ਜਿੰਨੇ ਵੀ ਬੰਦੇ ਲੰਘਦੇ ਆ, ਅਸੀਂ ਕੋਸ਼ਿਸ਼ ਕਰਨ ਜਾਣਨ ਦੀ ਕੋਸ਼ਿਸ਼ ਕਰ ਰਹੇ ਆ ਕਿ ਅਸੀਂ ਕਿਤੇ ਗਲਤ ਤਾਂ ਨਹੀਂ, ਕਿਤੇ ਸਰਕਾਰ ਨੇ ਤਾਂ ਨਹੀਂ ਪੂਰਿਆ ਇਹ ਬੰਨ।
ਨਹੀਂ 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 ਨਹੀਂ, ਸਰਕਾਰ ਨੇ ਕੱਖ ਨਹੀਂ ਕੀਤਾ। ਸਰਕਾਰ ਦੇ ਤੇ ਹੁਣ ਕੁਛ ਨਹੀਂ ਹੈਗਾ। ਸਰਕਾਰ ਤੇ ਸਿਰਫ ਜੁੱਤੀਆਂ ਖਾਏਗੀ ਹੁਣ ਪਬਲਿਕ ਕੋ, ਕਿਸਾਨਾਂ ਕੋ। ਕਈ ਨੁਕਸਾਨ ਹੋ ਗਏ ਆ, ਕੋਈ ਆਇਆ ਨਹੀਂ ਹੈਗਾ।
ਬਾਈ ਜੀ ਆਹੀ ਪਿੰਡ ਆ, ਘੋਨੇ ਵਾਲਾ ਪਿੰਡ ਆ।
ਇਹ ਭੂਈ ਵਾਲਾ ਪਿੰਡ ਜੀ।
ਆਹ ਜਿਹੜਾ ਬੰਨ ਪੂਰਿਆ, ਇਹ ਕਿਹਨੇ ਪੂਰਿਆ ਜੀ?
ਇਹ ਬਾਬਾ ਜੀ ਸਰਕਾਰ ਦੀ ਨਹੀਂ, ਬਾਬਾ ਜੀ ਤੇ ਨਾਲ ਕੋਈ ਸਰਕਾਰ ਦਾ ਵੀ ਸੰਯੋਗ ਸ਼ਾਇਦ ਹੋਈ ਭਾਈ।
ਸਰਕਾਰ ਵੀ ਸੀ ਨਾਲ?
ਸਰਕਾਰ ਪਤਾ ਨਹੀਂ ਇੱਥੇ ਆਉਂਦੇ ਰਹੇ ਲੀਡਰ, ਪਤਾ ਨਹੀਂ ਇਹਨਾਂ ਦੇ ਹੁਣ, ਬਾਕੀ ਬਾਬਾ ਜੀ ਦੇ ਜ਼ਿਆਦਾ।
ਨਾ ਨਾ, ਲੀਡਰ ਹੈ ਹੀ ਨਹੀਂ ਗੇ ਸਰਕਾਰ ਦੇ ਤੇ ਲੀਡਰ ਵੀ ਨਹੀਂ।
ਬਾਬਾ ਜੀ ਉੱਥੇ ਤੇ ਬੋਰਡ ਪੜ੍ਹ ਲਓ, ਉੱਥੇ ਲਿਖਿਆ ਬਾਬਾ ਜੀ ਨਾਲ ਤੇ ਉਹਨਾਂ ਪ੍ਰਸ਼ਾਸਨ ਲਿਖਿਆ। ਹੁਣ ਵੇਖੋ ਤੁਸੀਂ ਜਾਣਕਾਰੀ ਪਤਾ ਲੈ ਸਕਦੇ।
ਹਾਂ, ਪ੍ਰਸ਼ਾਸਨ ਕਿਸੇ ਬੋਰਡ ਤੇ ਨਜ਼ਰ ਤਾਂ ਆ ਨਹੀਂ ਰਿਹਾ ਲਿਖਿਆ ਹੋਇਆ।
ਉਹ ਬਾਬੇ ਨੇ ਉਹ ਬੋਰਡ ਤੇ ਵੇਖੋ ਭਲਾ।
ਹਾਂ
ਬਾਕੀ ਪ੍ਰਸ਼ਾਸਨ ਨੇ ਕੋਈ ਏਡੀ ਮਦਦ ਨਹੀਂ ਕੀਤੀ, ਪ੍ਰਸ਼ਾਸਨ ਨੇ ਕੀਤੀ ਹੁੰਦੀ ਤਾਂ ਉਧਰਲਾ ਪਿੰਡ ਦਾ ਰਾਹ ਨਾ ਬਣਿਆ ਦਾ, ਇਹੋ ਰਾਹ ਜੇ ਪਿੰਡ ਨੂੰ ਚੱਲਣ ਵਾਲਾ ਬਸ।
ਅੱਛਾ, ਆਹ ਬੋਰਡ ਵੀ ਆਪਾਂ ਪੜ੍ਹ ਕੇ ਸੁਣਾ ਦਿੰਦੇ ਆ।
ਹਾਂਜੀ, ਹੋਰ ਕੋਈ ਰਾਹ ਨਹੀਂ ਹੈਗਾ।
ਸੰਪਰਦਾਇ ਕਾਰ ਸੇਵਾ ਸੰਤ ਬਾਬਾ ਤਾਰਾ ਸਿੰਘ ਜੀ ਸਰਹਾਲੀ ਸਾਹਿਬ ਵੱਲੋਂ ਬੰਨ ਬੰਨਣ ਦੀ ਸੇਵਾ ਅਤੇ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਸੇਵਾਵਾਂ। ਇਹ ਬੋਰਡ ਆ, ਇੱਥੇ ਕਿਤੇ ਸਰਕਾਰ ਦਾ ਨਾਮ ਨਜ਼ਰ ਨਹੀਂ ਆ ਰਿਹਾ।
ਕੋਈ ਨਾਂ ਨਿਸ਼ਾਨ ਹੀ ਨਹੀਂ ਹੈਗਾ ਹੁਣ।
ਸੰਤ ਬਾਬਾ ਸੁੱਖਾ ਸਿੰਘ ਜੀ ਤੇ ਸੰਤ ਬਾਬਾ ਹਾਕਮ ਸਿੰਘ ਜੀ ਦੀ ਤਸਵੀਰ ਤੇ ਉਹਨਾਂ ਦੇ ਨੰਬਰ ਨਜ਼ਰ ਆ ਰਹੇ ਆ। ਬਾਬਾ ਜੀ ਕਿਹੜਾ ਪਿੰਡ ਆ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਮੈਂ ਪਿੰਡ ਮੇਰਾ ਆ ਜੀ ਮਾਛੀਵਾਲਾ, ਨਾਮ ਮੇਰਾ ਬਾਬਾ ਮਲੂਕ ਸਿੰਘ।
ਹੂੰ ਹੂੰ
ਮੇਰੀ ਬਤੌਰ ਗ੍ਰੰਥੀ ਡਿਊਟੀ ਘੋਨੇ ਵਾਲੇ ਦੇ ਵਿੱਚ ਹੈ ਜੀ, ਗੁਰਦੁਆਰਾ ਸਾਹਿਬ।
ਹੂੰ ਜੀ।
ਅਤੇ ਇਹ ਜੋ ਤੁਸੀਂ ਬੰਨ੍ਹ ਦੀ ਸੇਵਾ ਹੈ, ਇਹ ਕਾਰ ਸੇਵਾ ਵਾਲੇ ਮਹਾਂਪੁਰਸ਼ ਜਿਹੜੇ ਨੇ ਉਹ ਕਰ ਰਹੇ ਨੇ।
ਹੂੰ ਹੂੰ ਹੂੰ
ਧੰਨਵਾਦ ਹੈ ਉਹਨਾਂ ਮਹਾਂਪੁਰਸ਼ਾਂ ਦਾ, ਨਾਲ ਸੰਗਤਾਂ ਦੇ ਸਹਿਯੋਗ ਦੇ ਨਾਲ, ਜਿਨ੍ਹਾਂ ਨੇ ਇਹ ਪਿੰਡ ਦੇ ਵਿੱਚ ਆ ਕੇ ਐਡਾ ਵੱਡਾ ਉਪਰਾਲਾ ਕਰਕੇ ਅਤੇ ਇਹ ਜਿਹੜਾ ਉਹ ਬੰਨ੍ਹ ਬੰਨ੍ਹ ਰਹੇ ਨੇ।
ਹੂੰ।
ਸੰਗਤਾਂ ਨੂੰ ਬਚਾਇਆ,
ਇਹ ਦੋਨਾਂ ਨਗਰਾਂ ਦੀ ਜਿਹੜੀ ਆ ਉਹ ਇਹ ਸੇਫਟੀ ਵਾਸਤੇ ਬਹੁਤ ਵੱਡਾ ਇਹ ਜਿਹੜਾ ਉਹ ਇਹਨਾਂ ਨੇ ਕੰਮ ਕੀਤਾ ਹੈ।
ਬਚਾਅ ਕੀਤਾ, ਬਚਾਅ ਕੀਤਾ ਵਾ।
ਧੰਨਵਾਦ ਹੈ ਇਹਨਾਂ ਦਾ, ਬਾਰੰਬਾਰ ਇਹਨਾਂ ਦਾ, ਮਹਾਂਪੁਰਸ਼ਾਂ ਦਾ।
ਤੁਸੀਂ ਸੰਤਾਂ ਦੀ ਗੱਲ ਕਰਦੇ ਹੋ ਵੀ ਸੰਤਾਂ ਨੇ ਤੇ ਸੰਗਤਾਂ ਦੇ ਸਹਿਯੋਗ ਨਾਲ ਇਹ ਬੰਨ ਬੰਨਿਆ।
ਹਾਂਜੀ, ਇਹ
ਸਾਡੇ ਆਉਂਦਿਆਂ ਨੂੰ ਕੁਝ ਪ੍ਰਸ਼ਾਸਨਿਕ ਅਧਿਕਾਰੀ ਇਸ ਪੁਲ ਬੰਨ ਦੀ ਮਿਣਤੀ ਕਰ ਰਹੇ ਸੀ ਜਿੱਥੇ ਤੱਕ ਬੰਨ ਬੰਨਿਆ ਗਿਆ।
ਬਿਲਕੁਲ ਇਹਦੇ ਵਿੱਚ ਕੋਈ ਇਹੋ ਜਿਹੀ ਕੋਈ ਗੱਲ ਨਹੀਂ ਜੋ ਉਹ ਤੇ ਸਿਰਫ ਇਹ ਆ ਵੀ ਹੁਣ ਆਪਣੀ ਮੋਹਰ ਲਾਉਣ ਵਾਸਤੇ ਸਰਕਾਰ ਜਿਹੜੇ ਉਹ ਭਾਵੇਂ ਜੋ ਮਰਜ਼ੀ ਕਰਦੀ ਰਹੇ।
ਕੋਈ ਹੱਲ ਨਹੀਂ ਹੈਗਾ। ਮੋਹਰ ਲਾਉਣ ਦੇ
ਇਹਦੇ 'ਚ ਸਭ ਤੋਂ ਵੱਡਾ ਜਿਹੜਾ ਸਹਿਯੋਗ ਆ ਇਹ ਕਾਰ ਸੇਵਾ ਵਾਲੇ ਮਹਾਂਪੁਰਸ਼ਾਂ ਦਾ ਤੇ ਸੰਗਤਾਂ ਦੇ ਸਹਿਯੋਗ ਦੇ ਨਾਲ ਉਹ ਕੰਮ ਕਰ ਰਹੇ ਨੇ।
ਪਬਲਿਕ ਨੇ ਕੀ ਹੁਣ ਮੰਨਣਾ।
ਇਹਦੇ ਵਿੱਚ ਸਰਕਾਰ ਦਾ ਕੋਈ ਰੋਲ ਨਹੀਂ, ਕਿਉਂਕਿ ਸਰਕਾਰ ਨੇ ਇਹ ਦੋਨਾਂ ਨਗਰਾਂ ਦੇ ਵਿੱਚ ਇਹੋ ਜਿਹੀ ਕੋਈ ਗੱਲ ਨਹੀਂ ਹਜੇ ਤੱਕ ਕੀਤੀ ਕਿ ਮਤਲਬ ਜੇ ਕੋਈ ਕਿਲੋ ਕਿਲੋ ਚੀਜ਼ ਦਿੱਤੀ ਆ ਤੇ ਉਹਦੇ ਨਾਲ ਸਭ ਤੋਂ ਪਹਿਲਾਂ ਫੋਟੋ ਲਵਾਈ ਆ ਉਹਨਾਂ ਨੇ।
ਇਹਨਾਂ ਨੂੰ ਕੋਈ ਮਤ ਦਈਏ, ਕੋਈ ਕੁਛ ਕਰੀਏ। ਉਹ ਵੀ ਉਹਨਾਂ ਨੇ ਫੋਟੋ ਲਵਾਈ, ਲਿਖ ਲਿਆ ਵੀ ਆਹ ਫਲਾਣੀ ਥਾਂ ਜਿਵੇਂ
ਅਸੀਂ ਦੂਰ ਦੁਰਾਡੇ ਤੋਂ ਆਉਣ ਵਾਲੀਆਂ ਸੰਗਤਾਂ ਦਾ ਵੀ ਧੰਨਵਾਦ ਕਰਦੇ ਹਾਂ, ਜਿਨ੍ਹਾਂ ਮੁਸੀਬਤ ਦੀ ਘੜੀ ਦੇ ਵਿੱਚ ਆ ਕੇ ਭਈ ਸਾਡੀ ਬਾਂਹ ਫੜੀ।
ਜਿਨ੍ਹਾਂ ਨੇ ਮਤਲਬ ਬੜਿਆ ਹੀ ਸਹਿਯੋਗ ਦਿੱਤਾ ਆ। ਅੰਮ੍ਰਿਤਪਾਲ ਦੇ ਜਿੱਦਾਂ ਅੰਮ੍ਰਿਤਪਾਲ ਦੇ ਬੰਦਿਆਂ ਨੇ ਲੰਗਰ ਲਾਇਆ।
ਦੋਨੋਂ ਨਗਰਾਂ ਦੇ ਵਿੱਚ ਬਹੁਤ ਸੰਗਤਾਂ ਨੇ ਦੂਰ ਦੁਰਾਡੇ ਤੋਂ, ਦੇਸਾਂ ਪਰਦੇਸਾਂ ਦੇ ਵਿੱਚੋਂ ਸੰਗਤਾਂ ਨੇ ਸਹਿਯੋਗ ਦਿੱਤਾ ਇਸ ਮੁਸ਼ਕਲ ਦੀ ਘੜੀ ਦੇ ਵਿੱਚ। ਧੰਨਵਾਦ ਆ ਉਹਨਾਂ ਦੂਰ ਦੁਰਾਡੇ ਸੰਗਤਾਂ ਦਾ ਵੀ, ਜਿਨ੍ਹਾਂ ਨੇ ਇਹ ਮੁਸ਼ਕਲ ਦੀ ਘੜੀ ਦੇ ਵਿੱਚ ਸਾਡੇ ਇਹਨਾਂ ਨਗਰਾਂ ਦੀ ਬਾਂਹ ਫੜੀ ਆ।
ਜੀ
ਸੋ ਕਾਰ ਸੇਵਾ ਵਾਲੇ ਮਹਾਂਪੁਰਸ਼, ਇਹਨਾਂ ਦਾ ਵੀ ਧੰਨਵਾਦ ਹੈ।
ਜੀ, ਧੰਨਵਾਦ, ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਤ ਬਾਬਾ ਸੁੱਖਾ ਸਿੰਘ ਜੀ ਸਰਹਾਲੀ ਵਾਲਿਆਂ ਵੱਲੋਂ ਇਹ ਬੰਨ ਪੂਰਿਆ ਗਿਆ, ਜਿਸ ਬੰਨ ਤੇ ਅਸੀਂ ਖੜੇ ਹਾਂ, ਜਿੱਥੋਂ ਪ੍ਰਸ਼ਾਸਨਿਕ ਅਧਿਕਾਰੀ ਨੇ ਜਿਹੜੇ ਉਹ ਇੱਕਦਮ ਰਫੂ ਚੱਕਰ ਹੋਏ ਨੇ ਤੇ ਕੈਮਰੇ ਦੇਖਦਿਆਂ ਹੀ ਜਿਹੜੀ ਮਿਣਤੀ ਕਰਦੇ ਸੀ, ਮਿਣਤੀ ਵਿਚਾਲੇ ਛੱਡ ਕੇ ਭੱਜ ਗਏ ਨੇ। ਪਰ ਉਸੇ ਜਗ੍ਹਾ ਤੇ ਅਸੀਂ ਇਸ ਸਮੇਂ ਸਾਡੇ ਨਾਲ ਸੰਪਰਦਾ ਬਾਬਾ ਸੁੱਖਾ ਸਿੰਘ ਜੀ ਜਿਹੜੇ ਨੇ ਕਾਰ ਸੇਵਾ ਵਾਲੇ ਸਰਹਾਲੀ ਵਾਲੇ, ਉਹਨਾਂ ਦੀ ਸੰਪਰਦਾ ਤੋਂ ਕੁਝ ਸਿੰਘ ਸਾਡੇ ਨਾਲ ਮੌਜੂਦ ਨੇ ਜਿਹੜੇ ਇਸ ਬੰਨ ਦੇ ਉੱਤੇ ਸੇਵਾ ਨਿਭਾ ਰਹੇ ਨੇ। ਉਹਨਾਂ ਤੋਂ ਪੁੱਛ ਲੈਂਦੇ ਆ ਕਿ ਇਹ ਸਰਕਾਰ ਵੱਲੋਂ ਬੰਨਿਆ ਗਿਆ ਜਾਂ ਇਹ ਬਾਬਾ ਜੀ ਵੱਲੋਂ ਬੰਨਿਆ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਤੁਹਾਡਾ ਨਾਮ ਕੀ ਆ?
ਮੇਰਾ ਨਾਮ ਸਤਵਿੰਦਰ ਸਿੰਘ ਹੈ ਜੀ।
ਸਤਵਿੰਦਰ ਸਿੰਘ ਜੀ।
ਹਾਂਜੀ ਹਾਂਜੀ।
ਸਤਵਿੰਦਰ ਸਿੰਘ ਜੀ, ਤੁਸੀਂ ਬਾਬਾ ਸੁੱਖਾ ਸਿੰਘ ਜੀ ਵੱਲੋਂ ਇੱਥੇ ਡਿਊਟੀ ਨਿਭਾ ਰਹੇ ਹੋ?
ਹਾਂਜੀ ਮਹਾਰਾਜ ਜੀ, ਅਸੀਂ ਸੰਤ ਬਾਬਾ ਤਾਰਾ ਸਿੰਘ ਕਾਰ ਸੇਵਾ ਸਰਹਾਲੀ ਸਾਹਿਬ ਵਾਲੇ ਮੌਜੂਦਾ ਮੁਖੀ ਬਾਬਾ ਸੁੱਖਾ ਸਿੰਘ ਜੀ, ਬਾਬਾ ਹਾਕਮ ਸਿੰਘ ਜੀ, ਉਹਨਾਂ ਵੱਲੋਂ ਇੱਥੇ ਬੰਦ ਦੀ ਸੇਵਾ ਪਿਛਲੇ 15 ਦਿਨਾਂ ਤੋਂ ਚਾਲੂ ਆ ਤੇ ਇੱਥੇ ਮੈਂ ਤੇ
ਉਹਨਾਂ ਵੱਲੋਂ ਸੇਵਾ। ਹੂੰ ਜਿਵੇਂ ਅਸੀਂ ਦੇਖਿਆ ਵੀ ਇੱਥੋਂ 200 ਮੀਟਰ ਤੇ ਤੁਹਾਡਾ ਪਿੱਛੇ ਉੱਥੇ ਲੰਗਰ ਲੱਗਿਆ ਵਾ, ਤੁਸੀਂ ਉੱਥੇ ਬੈਠੇ ਹੋ।
ਹਾਂਜੀ ਹਾਂਜੀ।
ਜਦੋਂ ਅਸੀਂ ਇੱਥੇ ਗੱਡੀ ਲੈ ਕੇ ਆਏ ਹਾਂ, ਸਾਡੇ ਆਉਂਦਿਆਂ ਇੱਥੇ ਕੁਝ ਸਰਕਾਰੀ ਅਧਿਕਾਰੀ ਐਸੇ ਬੰਨ ਦੀ ਮਿਣਤੀ ਕਰ ਰਹੇ ਸੀ। ਇਸੇ ਬੰਨ ਦੀਆਂ ਤਸਵੀਰਾਂ ਪਿਛਲੇ ਦਿਨੀ ਸੋਸ਼ਲ ਮੀਡੀਆ ਤੇ ਵੀ ਚੱਲੀਆਂ ਨੇ, ਜਿੱਥੇ ਬਾਬਾ ਜੀ ਖੁਦ ਸੇਵਾ ਕਰਦੇ ਨਜ਼ਰ ਆਏ ਨੇ। ਪਰ ਸਰਕਾਰੀ ਅਧਿਕਾਰੀ ਕਹਿੰਦੇ ਇਹ ਬੰਨ ਤਾਂ ਅਸੀਂ ਸਰਕਾਰ ਦੀ ਮਦਦ ਨਾਲ ਬੰਨਿਆ, ਬਾਬਾ ਜੀ ਨੇ ਤਾਂ ਸਿਰਫ ਕੁਝ ਟਰਾਲੀਆਂ ਦਿੱਤੀਆਂ ਨੇ।
ਵੇਖੋ ਜੀ, ਲੰਗਰ ਦਾ ਜਿਹੜਾ ਪਾਰਾ ਪਿੱਛੇ ਜਦੋਂ ਅਸੀਂ ਆਏ ਇੱਥੇ ਕੀਤਾ ਹੈ, ਇੱਥੇ ਪਾਣੀ ਬਹੁਤ ਹੋਣ ਦਾ ਕਾਰਨ ਕੋਈ ਜਗ੍ਹਾ ਦੀ ਅਰੇਂਜ ਨਹੀਂ ਸੀ, ਆ ਸਾਰਾ ਰੁੜਿਆ ਹੋਇਆ ਸੀਗਾ ਤਾਂ ਉੱਥੇ ਪਿੱਛੇ ਚੌਂਕ 'ਚ ਮਿੱਟੀ ਪਵਾ ਕੇ ਥਾਂ ਪੱਧਰਾ ਕਰਾ ਲਿਆ।
ਹੂੰ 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 ਜੀ,
ਬਾਕੀ ਇਹ ਬੰਨ ਬਾਬਾ ਜੀ ਨੂੰ ਪ੍ਰਸ਼ਾਸਨ ਨੇ ਸਹਿਯੋਗ ਦਿੱਤਾ ਵਾ, ਡੀਸੀ ਮੈਡਮ ਵੀ ਆਉਂਦੇ, ਹਾਂਜੀ, ਉਹਨਾਂ ਨੇ ਸਹਿਯੋਗ ਦਿੱਤਾ ਨਾਲ।
ਦਿੱਤਾ ਹੈਗਾ। ਹੂੰ ਕੀ ਕੀ ਕਿੱਦਾਂ ਦਾ ਸਹਿਯੋਗ ਦਿੱਤਾ ਪ੍ਰਸ਼ਾਸਨ ਨੇ?
ਤੇ
ਤੁਸੀਂ ਤਾਂ ਫਿਰ ਇੱਥੇ ਹੀ ਸੇਵਾ ਨਿਭਾ ਰਹੇ ਹੋ।
ਪ੍ਰਸ਼ਾਸਨ ਵੇਖੋ, ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਆਪ ਨਾਲ ਇੱਥੇ ਖੜਦੇ ਰਹੇ ਆ, ਜਿੱਦਾਂ ਸਮੇਂ-ਸਮੇਂ ਜੇ ਕੋਈ ਕੁਛ ਵੀ ਚੀਜ਼ ਦੀ ਜ਼ਰੂਰਤ ਆ ਤੇ
ਹੂੰ ਖੜਦੇ ਰਹੇ ਆ ਆ ਕੇ ਜਾਂ ਕੁਝ ਚੀਜ਼ਾਂ ਜ਼ਰੂਰਤ ਦੀਆਂ ਦਿੰਦੇ ਵੀ ਸੀ?
ਚੀਜ਼ਾਂ ਜਿਸ ਤਰ੍ਹਾਂ ਵੇਖੋ ਵੀ ਆ ਤੋੜੇ ਵਗੈਰਾ ਵਾ, ਸਾਨੂੰ ਨਾਲ ਮੁਹੱਈਆ ਕਰਵਾਏ ਆ, ਖਾਲੀ ਤੋੜੇ।
ਹਾਂ, ਖਾਲੀ ਤੋੜੇ।
ਹਾਂਜੀ ਹਾਂਜੀ। ਤੇ ਬਾਕੀ ਭਰ ਕੇ ਅਸੀਂ ਜਿਹੜੇ ਆ ਨਾਲ ਸੰਗਤ ਲੱਗਦੀ ਲੱਗਦੀ।
ਮਿੱਟੀ ਕਿੱਥੋਂ ਆਈ ਹੈ, ਤੁਹਾਨੂੰ ਪਤਾ ਕੁਛ ਇਹਦੇ ਬਾਰੇ?
ਮਿੱਟੀ ਵੇਖੋ, ਕੁਛ ਇਹਨਾਂ ਦੇ ਵੀ ਜਿਹੜੇ ਟਿੱਪਰ ਆ ਉਹ ਵੀ ਆਏ ਆ ਤੇ ਸੇਵਾ 'ਚ ਵੀ ਆਈ ਆ ਜੀ, ਸੇਵਾ 'ਚ ਵੀ ਨਾਲ ਲੱਗ ਕੇ ਤੇ ਇਹ
ਹੂੰ ਹੂੰ
ਸੇਵਾ 'ਚ ਬਹੁਤ ਤਾਦਾਦ 'ਚ ਆਈ ਹੈ।
ਤਕਰੀਬਨ ਸਿੱਖ ਸੰਗਤ ਨੇ ਬਹੁਤ ਵੱਡੀ ਮਾਤਰਾ 'ਚ ਬਾਬਾ ਜੀ ਹੁਣਾਂ ਵੱਲੋਂ ਵੀ ਇੱਥੇ ਜਿਹੜੀ ਆ ਆਇਆ ਸਾਰਾ ਕੁਛ।
ਹੂੰ ਦਰਸ਼ਕੋ, ਪਤਾ ਨਹੀਂ ਕੀ ਮਜਬੂਰੀ ਹੈ ਕੀ ਨਹੀਂ, ਸੰਗਤ ਕਹਿੰਦੀ ਹੈ ਕਿ ਇਹ ਸੇਵਾ ਸੰਗਤ ਤੇ ਬਾਬਾ ਜੀ ਵੱਲੋਂ ਕੀਤੀ ਗਈ ਆ, ਕਿਉਂਕਿ ਇੱਥੇ ਜਿਹੜੇ ਦੂਰ ਦੂਰ ਤੱਕ ਬੋਰਡ ਨਜ਼ਰ ਆਉਂਦੇ ਆ, ਉਹ ਬਾਬਾ ਜੀ ਵੱਲੋਂ ਹੀ ਇਸ ਬੰਨ੍ਹ ਦੀ ਸੇਵਾ ਦੇ ਨਜ਼ਰ ਆਉਂਦੇ ਆ। ਪਰ ਜੇਕਰ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਜਾਂ ਪ੍ਰਸ਼ਾਸਨ ਵੱਲੋਂ ਇੱਥੇ ਕੋਈ ਸੇਵਾ ਮੁਹੱਈਆ ਕਰਾਈ ਗਈ ਆ, ਤਾਂ ਇੱਥੋਂ ਭੱਜਣਾ ਨਹੀਂ ਬਣਦਾ ਸੀ, ਪ੍ਰਸ਼ਾਸਨਿਕ ਅਧਿਕਾਰੀਆਂ ਦਾ ਜਵਾਬ ਦੇਣਾ ਬਣਦਾ ਸੀ। ਤੇ ਹੁਣ ਬਾਬਾ ਜੀ ਕਹਿੰਦੇ ਉਹਨਾਂ ਵੱਲੋਂ ਮਿੱਟੀ ਵੀ ਆਈ ਆ। ਕਿੰਨੀ ਕੁ ਮਿੱਟੀ ਆਈ ਆ ਜੀ ਇੱਥੇ? ਟੋਟਲ ਕਿੰਨੇ ਕੁ ਟਿੱਪਰ ਪੈ ਗਏ ਹੋਣਗੇ?
ਬਾਬਾ ਜੀ, ਮਿੱਟੀ ਦੀ ਤਾਂ ਇੱਥੇ ਕੋਈ ਗਿਣਤੀ ਨਹੀਂ ਹੈ ਵੀ ਕਿੰਨੇ ਕੁ ਟਿੱਪਰ ਪਏ ਨੇ ਇੱਥੇ, ਪਰ ਵੇਖੋ ਜਿਹੜੀ ਕਿਸੇ ਵੀ ਚੀਜ਼ ਦੀ ਕੋਈ ਗਿਣਤੀ ਨਹੀਂ ਹੈ, ਕਿਉਂਕਿ ਖੁੱਲ੍ਹਾ ਥਾਂ ਸੀਗਾ ਇਹ ਸਾਰਾ, ਇੱਥੋਂ ਲੈ ਕੇ ਉਹ ਲੰਮੇ ਸਮੇਂ ਤੱਕ ਸਾਰਾ ਜਿਹੜਾ ਵਾ ਰੁੜਿਆ ਸੀਗਾ ਟੀ ਪੁਆਇੰਟ।
ਇੱਕ ਗੱਲ ਮੈਂ ਹੋਰ ਪੁੱਛਣਾ ਤੁਹਾਨੂੰ, ਤੁਹਾਨੂੰ ਲੱਗਦਾ ਵੀ ਜਿਵੇਂ ਹੁਣ ਤੁਸੀਂ ਕਹਿੰਦੇ ਹੋ ਵੀ ਸੰਗਤ ਦੇ ਸਹਿਯੋਗ ਨਾਲ ਤੇ ਸਰਕਾਰ ਦੇ ਸਹਿਯੋਗ ਨਾਲ, ਜੇ ਆਪਾਂ ਮੰਨ ਵੀ ਲਈਏ ਵੀ ਸਰਕਾਰ ਨੇ ਤੁਹਾਨੂੰ ਖਾਲੀ ਤੋੜੇ ਦਿੱਤੇ, ਤਾਂ ਤੁਹਾਨੂੰ ਲੱਗਦਾ ਜਿਵੇਂ ਹੁਣ ਇਹਦੀ ਮਿਣਤੀ ਹੋਈ ਹੈ, ਇਹਦਾ ਪੂਰਾ ਕ੍ਰੈਡਿਟ ਸਰਕਾਰ ਲੈ ਕੇ ਜਾਵੇ, ਇਹ ਚੰਗੀ ਗੱਲ ਆ?
ਸੰਗਤ ਦੇ ਸਹਿਯੋਗ ਵੇਖੋ, ਕ੍ਰੈਡਿਟ ਸਰਕਾਰ ਲਵੇ ਜਾਂ ਨਾ, ਇਹ ਕ੍ਰੈਡਿਟ ਤੇ ਸੰਗਤ ਦਾ ਵਾ, ਸੰਗਤ ਨੂੰ ਪਤਾ ਹੈ ਕਿਹਨੇ ਕੀਤਾ। ਮੌਕੇ ਤੇ ਸੰਗਤ ਹਾਜ਼ਰ ਸੀ, ਦੋਵਾਂ ਪਿੰਡਾਂ ਦੀ ਸੰਗਤ ਆ, ਬਾਕੀ ਬਾਹਰ ਤੋਂ ਜਿੰਨੇ ਵੀ ਭੈਣ ਭਰਾ ਇਹਨਾਂ ਦੀ ਮਦਦ ਕਰਨ ਆਉਂਦੇ ਸੀ, ਸਾਰੇ ਇੱਥੇ ਵੇਖਦੇ ਸੀ। ਬਾਕੀ ਆਪ ਜੀ ਨੇ ਵੀ ਸੋਸ਼ਲ ਮੀਡੀਆ ਰਾਹੀਂ ਵੇਖਿਆ ਕਿ ਮਹਾਂਪੁਰਖ ਆਪ ਸੇਵਾ ਕਰ ਰਹੇ ਆ, ਆਪ ਹਾਜ਼ਰੀ ਭਰਦੇ ਇੱਥੇ, ਤੇ ਇਸ ਲਈ ਕ੍ਰੈਡਿਟ ਵਾਲੀ ਜਿਹੜੀ ਗੱਲ ਆ ਉਹ ਤਾਂ ਸੰਗਤਾਂ ਨੂੰ ਆਪ ਪਤਾ ਵਾ।
ਉਹ ਸਿਰਫ ਫੋਟੋਆਂ ਦਾ ਕ੍ਰੈਡਿਟ ਹੈ ਜੀ, ਫੋਟੋਆਂ ਤੋਂ ਆਉਂਦਾ।
ਬਾਪੂ ਜੀ, ਕਿਤੇ ਇਹ ਨਹੀਂ ਲੱਗਦਾ ਵੀ ਇੱਥੇ ਇਸ ਬੰਨ੍ਹ ਦੀ ਜੋ ਸੰਗਤਾਂ ਨੇ, ਭੈਣ ਭਰਾਵਾਂ ਨੇ ਆਪਣਾ ਦਰਦ ਰੱਖ ਕੇ ਇਹਨਾਂ ਲੋਕਾਂ ਦੇ ਲਈ ਸੇਵਾ ਕੀਤੀ, ਉਹਦੇ ਪੈਸੇ ਖਾਣ ਲਈ ਵੱਡੇ ਵੱਡੇ ਬਿੱਲ ਬਣਨਗੇ ਮਿਹਨਤੀਆਂ ਕਰਕੇ?
ਬਣਨੇ ਆ ਜੀ, ਬਣਨੇ ਆ। ਬਿੱਲ ਬਣਾਉਣ ਵਾਸਤੇ ਸਭ ਕੁਝ ਇਹ ਸਰਕਾਰ ਉਪਰਾਲਾ ਕਰ ਰਹੀ ਆ ਕਿ ਚੋਰੀ ਛਿਪੇ ਜੋ ਵੀ ਇਹਦੀ ਮਿਣਤੀ ਕਰਕੇ ਆਪਣੇ ਖਾਤੇ 'ਚ ਪਾ ਲਈਏ। ਪਰ ਇਹ ਦੂਰ ਦੁਰਾਡੇ ਤੋਂ ਸੰਗਤਾਂ ਨੇ ਜਿਹੜਾ ਇਹ ਉਪਰਾਲਾ ਕਰਕੇ ਇਹ ਨਗਰਾਂ ਦੇ ਵਿੱਚ ਮੁਸੀਬਤ ਦੀ ਘੜੀ ਵਿੱਚ ਆ ਕੇ ਬਾਂਹ ਫੜੀ ਆ ਸਰਕਾਰ ਵੱਲੋਂ। ਚਲੋ ਵੇਖੋ, ਸਾਡੇ DC ਸਾਹਿਬ ਵੀ ਸਤਿਕਾਰਯੋਗ ਨੇ, ਆਉਂਦੇ ਰਹੇ ਨੇ, ਜਦੋਂ ਉਦਘਾਟਨ ਹੋਣਾ ਸੀ ਉਦੋਂ ਵੀ ਆਏ ਸੀ, ਪਰ ਜ਼ਿਆਦਾ ਤੋਂ ਜ਼ਿਆਦਾ ਜਿਹੜਾ ਸਹਿਯੋਗ ਆ ਨਾ ਉਹ ਇਹ ਕਾਰ ਸੇਵਾ ਵਾਲੇ ਮਹਾਂਪੁਰਸ਼ਾਂ ਦਾ ਅਤੇ ਸੰਗਤਾਂ ਦਾ ਸਹਿਯੋਗ ਆ। ਸਰਕਾਰ ਦਾ ਇੰਨਾ ਸਹਿਯੋਗ ਨਹੀਂ ਸਾਨੂੰ ਮਿਲਿਆ, ਨਾ ਸਰਕਾਰ ਦਾ ਸਹਿਯੋਗ ਸਾਨੂੰ ਰੁੜਦਿਆਂ ਮਿਲਿਆ ਸੀ, ਕਿਉਂਕਿ ਇਹਨਾਂ ਦੇ ਭੇਜੇ ਹੋਏ ਜਿਹੜੇ ਬੋਟ ਬਾੜ ਸੀ, ਕਿਸੇ ਨੇ ਸਾਨੂੰ ਬਚਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਐਵੇਂ ਬਸ ਪਾਣੀ ਦੇ ਵਿੱਚ ਲੜਾਈ ਫਿਰਦੇ ਰਹੇ ਆ, ਜਿੱਥੇ ਕਹਿੰਦੇ ਰਹੇ ਆ ਵੀ ਆਹ ਸਾਡੇ ਜੀਅ ਇੱਥੇ ਫਸੇ ਆ, ਅਸੀਂ ਸਿਫਾਰਸ਼ਾਂ 'ਤੇ ਆਏ ਆ, ਫਲਾਣੇ ਨੂੰ ਕੱਢਣਾ, ਢੀਂਗੜੇ ਨੂੰ ਕੱਢਣਾ, ਇਹੋ ਜਿਹੇ ਢੰਗ ਦੇ ਨਾਲ ਮਤਲਬ ਇਹ ਸਰਕਾਰ ਸਾਡੇ ਨਾਲ ਵਿਚਰਦੀ ਰਹੀ।
ਸੇਵਾ ਕਰਦੇ ਰਹੇ ਜੀ। ਦਰਸ਼ਕੋ, ਤੁਹਾਡੇ ਵੱਲੋਂ ਦਿੱਤੇ ਹੋਏ ਰਿਲੀਫ ਫੰਡਾਂ ਦੇ ਵਿੱਚ ਜਿਹੜੇ ਪੈਸੇ ਨੇ, ਜਿਹਨੂੰ bhagwant mann ਕਹਿੰਦੇ ਆ, ਕਹਿੰਦੇ 1 ਰੁਪਈਏ ਦਾ 1.25 ਰੁਪਈਆ ਬਣਾ ਕੇ ਲਾਵਾਂਗੇ, ਉਹ 1 ਰੁਪਈਏ ਦਾ 1.25 ਰੁਪਈਆ ਇਹੋ ਜਿਹੀਆਂ ਜਗ੍ਹਾ ਤੇ ਬਿੱਲ ਕੱਟੇ ਜਾਣੇ ਆ, ਇਹੋ ਜਿਹੀਆਂ ਜਗ੍ਹਾ ਤੇ ਬਿੱਲ ਕੱਟ ਕੇ ਤੁਹਾਡੇ ਜਿਹੜੇ ਪੈਸੇ ਨੇ ਉਹ ਲੋੜਵੰਦਾਂ ਤੱਕ ਪਹੁੰਚਾਏ ਜਾਣੇ ਆ। ਆਪਣਾ ਦਿੱਤਾ ਹੋਇਆ ਆਪਣੇ ਵੱਲੋਂ ਵੱਧ ਤੋਂ ਵੱਧ ਦਾਨ ਦੇਣ ਦੀ ਕੋਸ਼ਿਸ਼ ਕਰੋ ਇਹਨਾਂ ਸਰਕਾਰਾਂ ਨੂੰ ਜੋ ਇੰਨਾ ਰਿਲੀਫ ਫੰਡ ਦੇ ਵਿੱਚੋਂ ਇੰਨੀ ਲੋਕਾਂ ਦੀ ਸਹਾਇਤਾ ਕਰਦੇ ਆ, ਦੂਜਿਆਂ ਦਾ ਕ੍ਰੈਡਿਟ ਆਪਣੇ ਨਾਮ ਲੈਂਦੇ ਆ। ਚੈਨਲ ਵਕਤ ਦੇ ਬੋਲ ਨਾਲ ਜੁੜੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।